ਤੇ ਅਮਰੀਕ ਸਿੰਘ ਰੋਡ ਤੇ ਖੜੇ ਆ, ਜਿਹੜਾ ਕਿ ਜਿਵੇਂ ਕਿ ਤੁਹਾਨੂੰ ਪਤਾ ਬਸੰਤ ਨੇੜੇ ਹੈ ਤੇ ਜਿਹੜਾ ਅਮਰੀਕ ਸਿੰਘ ਰੋਡ ਹੈ, ਇਹ ਇੱਕ ਗੜ੍ਹ ਹੈਗਾ ਪਤੰਗਾ ਡੋਰਾਂ ਦਾ। ਅਸੀਂ ਅ, ਲੰਬਾ ਰੋਡ ਹੈ, ਇੱਥੇ ਇੱਕ ਅਸੀਂ ਜਾ- ਜਾ- ਦੇਖਿਆ, ਲੰਘ ਰਹੇ ਸੀਗੇ, ਇੱਕ ਦੁਕਾਨ ਤੇ ਡੋਰਾਂ ਪਤੰਗ ਪਈਆਂ ਤੇ ਇੱਕ ਨਾਲ ਇੱਕ ਫਲੈਕਸ ਲੱਗੀ ਹੋਈ ਹੈ, ਚਾਈਨਾ ਡੋਰ ਇੱਕ ਖੂਨੀ ਡੋਰ ਹੈ, ਇਸ ਦੀ ਵਰਤੋਂ ਨਾ ਕਰੋ, ਚਾਈਨਾ ਡੋਰ ਖਰੀਦਣਾ ਤੇ ਵੇਚਣਾ ਕਾਨੂੰਨੀ ਅਪਰਾਧ ਹੈ। ਇੱਥੇ ਹੋਲਸੇਲ ਰੇਟਾਂ ਤੇ ਪਤੰਗ ਤੇ ਡੋਰ ਮਿਲਦੇ ਹਨ, ਰਾਮਪੁਰੀ ਪਤੰਗ, ਬਰੇਲੀ ਡੋਰ, ਪਾਂਡਾ ਡੋਰ ਤੇ ਜ਼ਾਕਿਰ ਅ, ਡੋਰ, ਮਤਲਬ ਕਿ ਜਿਹੜੀ ਇੰਡੀਅਨ ਡੋਰ ਹੈ ਜਿਹੜੀ ਪਹਿਲਾਂ ਵਰਤਦੇ ਹੁੰਦੇ ਸੀਗੇ, ਉਹ ਅੱਜ ਕੱਲ੍ਹ ਚਾਈਨਾ ਵਰਤਣ ਲੱਗ ਗਏ। ਉਹਦੇ ਖਿਲਾਫ ਇੱਕ ਮੈਸੇਜ ਦਿੱਤਾ ਬਾਈ ਨੇ, ਬਹੁਤ ਵਧੀਆ ਉਪਰਾਲਾ ਬਾਈ ਜੀ। ਅਹ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਜਿਹੜਾ ਇਹ ਉਪਰਾਲਾ ਕੀਤਾ ਹੈਗਾ।
ਹਾਂਜੀ, ਨਮਸਕਾਰ ਜੀ। ਹਾਂਜੀ ਹਾਂਜੀ ਇਹ ਤਾਂ ਇੱਕ ਇਨਸਾਨੀਅਤ ਦੇ ਤੌਰ ਤੇ ਅਸੀਂ ਲਿਖਿਆ ਜੀ, ਇਹ 'ਚ ਧੰਨਵਾਦ ਵਾਲੀ ਕੋਈ ਗੱਲ ਨਹੀਂ ਹੈਗੀ। ਮਗਰ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਤੁਸੀਂ ਚਾਈਨਾ ਡੋਰ ਦੀ ਵਰਤੋਂ ਨਾ ਕਰੋ, ਇੱਕ ਇਹ ਖੂਨੀ ਡੋਰ ਹੈ। ਰੋਜ਼ ਕੋਈ ਨਾ ਕੋਈ ਆਪਾਂ ਨਿਊਜ਼ ਦੇਖਦੇ ਹਾਂ, ਕਿਸੇ ਬੱਚੇ ਦੇ ਗਲੇ 'ਚ ਆ ਗਈ, ਕੋਈ ਪੰਛੀ ਦੇ ਵਿੱਚ ਆ ਗਈ। ਕੱਲ੍ਹ ਕਪੂਰਥਲੇ ਦੀ ਇੱਕ ਖਬਰ ਚੱਲ ਰਹੀ ਸੀ, ਉਸ 'ਚ ਆਪਣਾ ਰਾਸ਼ਟਰੀ ਪੰਛੀ ਮਰ ਗਿਆ। ਇੱਕ ਇਹਦੇ ਵਿੱਚ ਚਾਈਨਾ ਡੋਰ ਦੇ ਵਿੱਚ ਕੀ ਹੁੰਦਾ, ਲੋਕ ਉਡਾਉਂਦੇ ਆ, ਜਦੋਂ ਪਤੰਗ ਕੱਟਿਆ ਜਾਂਦਾ ਇਹਨੂੰ ਤੋੜ ਕੇ ਉੱਥੇ ਹੀ ਛੱਡ ਦਿੰਦੇ ਆ, ਜੋ ਕਿ ਸੜਕਾਂ ਤੇ ਰੁਲਦੀ ਰਹਿੰਦੀ ਹੈ, ਕਿਸੇ ਦੇ ਵਹੀਕਲ ਚੜ੍ਹ ਗਈ, ਕਿਸੇ ਦੇ ਪੈਰ ਚੜ੍ਹ ਗਈ। ਮਤਲਬ ਇਸ ਕਰਕੇ ਇਹਦੀ ਮਤਲਬ ਜੋ ਨੁਕਸਾਨ ਹੈ ਹੋਰ ਵੀ ਵੱਧ ਜਾਂਦਾ। ਨਹੀਂ ਤਾਂ ਇਹ ਹੋ ਸਕਦਾ ਨੁਕਸਾਨ ਘੱਟ ਕਰੇ, ਮਗਰ ਜਦੋਂ ਲੋਕ ਤੋੜ ਕੇ ਉਹਨੂੰ ਛੱਡ ਦਿੰਦੇ ਆ ਤਾਂ ਹੋਰ ਵੀ ਨੁਕਸਾਨ ਕਰਦਾ ਹੈ। ਬਸ ਇਹੀ ਲੋਕਾਂ ਅੱਗੇ ਅਪੀਲ ਹੈ ਕਿ ਇਹਦੀ ਵਰਤੋਂ ਨਾ ਕਰੋ। ਇੱਕ ਹਾਂ, ਬਸੰਤ ਤੋਂ ਬਾਅਦ ਇਸੇ ਲਈ ਪਈ ਰਹਿੰਦੀ ਹੈ, ਲੋਕ ਉਹਨੂੰ ਲਪੇਟਦੇ ਹੀ ਨਹੀਂ ਹੈਗੇ, ਉਹਨੂੰ ਤੋੜਦੇ ਆ, ਤੋੜ ਕੇ ਉੱਥੇ ਹੀ ਛੱਡ ਦਿੰਦੇ ਆ।
ਬਸੰਤ ਤੋਂ ਬਾਅਦ ਵੀ ਪਈ ਰਹਿੰਦੀ ਹੈ ਮਤਲਬ।
ਇਸ ਕਰਕੇ ਉਹ ਸੜਕਾਂ ਤੇ ਰੁਲਦੀ ਰਹਿੰਦੀ ਆ। ਆਪਾਂ ਦੇਖਦੇ ਹਾਂ ਲੋਕ ਪੰਜ ਪੰਜ ਕਿਲੋ ਐ ਚੱਕ ਕੇ ਗੁੰਝਲਾਂ ਨੂੰ ਅੱਗ ਲਗਾਉਂਦੇ ਆ। ਇਹ ਅੱਗ ਲਗਾਉਣ ਤੋਂ ਇਲਾਵਾ ਇਹਨੂੰ ਕੋਈ ਹੱਲ ਨਹੀਂ ਹੈਗਾ, ਇਹਨੂੰ ਅੱਗ ਹੀ ਲਗਾਉਣੀ ਪੈਂਦੀ ਹੈ, ਤਾਂ ਹੀ ਇਹ ਜਾ ਕੇ ਖਤਮ ਹੁੰਦੀ ਹੈ।
ਮੇਰੇ ਖਿਆਲ 'ਚ ਜਿੰਨੇ ਕੁ ਲੋਕ ਹੈਗੇ ਆ ਜਾਗਰੂਕ, ਤੁਸੀਂ ਲਿਖ ਕੇ ਲਾਇਆ, ਇਹਦੇ ਬਾਵਜੂਦ ਮੇਰੇ ਖਿਆਲ 'ਚ ਤੁਹਾਡੇ ਕੋਲ ਆ ਕੇ ਮੰਗਦੇ ਹੋਣਗੇ ਚਾਈਨਾ ਡੋਰ ਤੋਂ।
ਹਾਂ, ਕਈ ਹਲੇ ਹਲੇ ਵੀ ਪਿੰਡਾਂ ਪੁੰਡਾਂ ਦੇ ਕੋਈ ਲੋਕ ਹੈਗੇ ਨੇ ਜੋ ਨਹੀਂ ਇੰਨੇ ਜਾਗਰੂਕ ਹੈਗੇ ਹੈ। ਇਸ ਕਰਕੇ ਮਤਲਬ ਲੋਕਾਂ ਨੂੰ ਆਪਣੇ ਬੱਚਿਆਂ ਦੇ ਥੋੜ੍ਹੇ ਜਿਹੇ ਟਾਈਮ ਦੇ ਇੰਜੋਏ ਲਈ ਮਤਲਬ ਕਿਸੇ ਦੀ ਜਾਨ ਖਤਰੇ 'ਚ ਨਹੀਂ ਪਾਉਣੀ ਚਾਹੀਦੀ।
ਮੇਰੇ ਖਿਆਲ 'ਚ ਉਹ ਤਾਂ ਕਰਕੇ ਉਡਾਉਂਦੇ ਆ, ਹਜੇ ਤੱਕ ਉਹ ਚਪੇਟ 'ਚ ਹੀ ਨਹੀਂ ਆਈ ਚਾਈਨਾ ਡੋਰ ਦੀ।
ਹਾਂ, ਇਹ ਬਸ ਗੱਲ ਇਹ ਹੈ, ਇਨਸਾਨ ਇੱਕ ਇਹੋ ਜਿਹੀ ਚੀਜ਼ ਹੈ, ਸਭ ਤੋਂ ਗੰਦਾ ਜਾਨਵਰ ਇਨਸਾਨ ਹੀ ਹੈ। ਇਸ ਕਰਕੇ ਜਦੋਂ ਤੱਕ ਕਿਸੇ ਨਾਲ ਆਪ ਨਹੀਂ ਬੀਤਦੀ ਨਾ, ਉਦੋਂ ਤੱਕ ਉਹ ਜਾਗਰੂਕ ਹੁੰਦਾ ਹੀ ਨਹੀਂ ਹੈਗਾ। ਇਸ ਕਰਕੇ ਮਤਲਬ ਸਾਰਿਆਂ ਨੂੰ ਬਹੁਤ ਧਿਆਨ ਦੇਣਾ ਚਾਹੀਦਾ ਇਸ ਗੱਲ ਦਾ ਵੀ ਇਹਨੂੰ ਨਹੀਂ ਵਰਤੋਂ ਕਰਨੀ ਚਾਹੀਦੀ।
ਦੇਖੋ, ਹਰ ਸਾਲ ਨਾ ਕਿੰਨਾ ਸਮਾਜ ਸੇਵੀ ਜਾਗਰੂਕ ਕਰਦੇ ਆ, ਜਿਵੇਂ ਤੁਸੀਂ ਵੀ ਲਿਖ ਕੇ ਲਾਇਆ ਤੇ ਪੁਲਿਸ ਰੇਡ ਵੀ ਕਰਦੀ ਆ, ਪਰਚੇ ਵੀ ਪਾਉਂਦੀ ਆ, ਤਾਂ ਚੈਕਿੰਗ ਵੀ ਹੁੰਦੀ ਆ, ਪਰ ਇਹਦੇ ਬਾਵਜੂਦ ਵੀ ਜੋ ਬਸੰਤ ਤੇ ਪਤੰਗ ਉੱਡਦੇ ਆ, ਮੇਰੇ ਖਿਆਲ 'ਚ ਅੱਸੀ ਪਰਸੈਂਟ ਨਾ ਚਾਈਨਾ ਡੋਰ ਤੇ ਕੱਟ ਕੇ ਆਉਂਦੇ ਆਪਾਂ।
ਬਿਲਕੁਲ, ਕਈ ਵਾਰ ਅਸੀਂ ਵੀ ਚਲੋ ਪਤੰਗ ਉਡਾਉਣ ਦੇ ਸ਼ੌਂਕ ਰੱਖਦੇ ਹਾਂ, ਸਾਡੇ ਛੱਤ 'ਤੇ ਕਈ ਵਾਰ ਕੋਈ ਕਟਿਆ ਹੋਇਆ ਪਤੰਗ ਆਉਂਦਾ, ਅਸੀਂ ਦੇਖਦੇ ਹਾਂ ਉਹਨੂੰ ਚਾਈਨਾ ਡੋਰ ਹੀ ਲੱਗੀ ਵੀ ਹੁੰਦੀ ਹੈ। ਮਤਲਬ ਇਹ ਪਤਾ ਨਹੀਂ ਪ੍ਰਸ਼ਾਸਨ ਨਹੀਂ ਸਹੀ ਤਰ੍ਹਾਂ ਕੰਮ ਕਰਦਾ ਜਾਂ ਲੋਕ ਹੀ ਇੰਨੇ ਜ਼ਿਆਦਾ ਜਾਗਰੂਕ ਨਹੀਂ ਹੈਗੇ ਇਸ ਗੱਲ ਲਈ, ਖਰੀਦਦੇ ਖਰੀਦਦੇ ਰਹਿੰਦੇ ਆ। ਮਤਲਬ ਇਹ ਅਗਰ ਪਤੰਗ ਸਾਡੇ ਕੋਲ ਕੱਟ ਕੇ ਆਇਆ, ਇਹਦਾ ਮਤਲਬ ਉਹ ਪਤੰਗ ਤਾਂ ਉਡਾ ਹੀ ਰਹੇ ਆ ਚਾਈਨਾ ਡੋਰ ਨਾਲ। ਚਾਈਨਾ ਡੋਰ ਬਹੁਤ ਜ਼ਿਆਦਾ ਧੜੱਲੇਦਾਰ ਵਿਕਦੀ ਹੈ, ਹੁਣ ਇਹ ਸਮਝ ਨਹੀਂ ਆਉਂਦਾ ਕਿੱਥੇ ਵਿਕਦੀ ਹੈ, ਕਿੱਥੇ ਨਹੀਂ ਵਿਕਦੀ ਹੈ।
ਚਾਈਨਾ ਡੋਰ ਜਿਹੜਾ ਮੰਗ ਲੈਂਦਾ ਹੈ, ਤੁਸੀਂ ਕੀ ਕਹਿੰਦੇ ਹੋ ਫਿਰ? ਉਹ?
ਸਾਡਾ ਸਾਡਾ ਤਾਂ ਦੇਖੋ, ਸਾਡੇ ਤੋਂ ਜੋ ਕਿ ਆ ਆ ਕੇ ਮੰਗਦਾ ਹੈ, ਮੈਨੂੰ ਤਾਂ ਐਂ ਜੀ ਕਰਦਾ ਮੈਂ ਉਹਨੂੰ ਗਲੇ ਤੋਂ ਹੀ ਫੜ ਲਾਂ ਪਹਿਲਾਂ, ਮਗਰ ਫਿਰ ਵੀ ਸਾਡਾ ਜਵਾਬ ਇਹ ਹੁੰਦਾ ਹੈ ਵੀ ਭਾਈ ਜੇ ਤੁਹਾਡਾ ਬੱਚਾ ਚਿੱਟਾ ਮੰਗੂਗਾ ਤਾਂ ਚਿੱਟਾ ਲੈ ਕੇ ਦਓਗੇ ਜਾਂ ਚਾਈਨਾ ਡੋਰ ਮਿਲਦੀ ਹੈ ਜੀ ਕੋਤਵਾਲੀ ਚੋਂ ਮਿਲੂਗੀ, ਥਾਣੇ ਵਾਲੇ ਕੋਲ ਜਾਓ, ਉਹ ਤੁਹਾਨੂੰ ਨਾਲ ਫੜ ਕੇ ਅੰਦਰ ਕਰਨਗੇ, ਨਾਲ ਤੁਹਾਨੂੰ ਚਾਈਨਾ ਡੋਰ ਦੇ ਦੇਣਗੇ।
ਜਾਂ ਕਹਿੰਦੇ ਕੋਤਵਾਲੀ ਜਾਓ, ਕੋਤਵਾਲੀ।
ਹਾਂ, ਅਸੀਂ ਕਹਿ ਦਿੰਦੇ ਹਾਂ ਜੀ, ਮੇਨ ਸਾਡਾ ਮਕਸਦ ਇਹ ਹੁੰਦਾ ਹੈ ਵੀ ਅਗਲੇ ਨੂੰ ਅਸੀਂ ਥੋੜ੍ਹਾ ਜਿਹਾ ਡਰਾਈਏ ਵੀ ਭਾਈ ਪੁਲਿਸ ਇਸ ਗੱਲ ਲਈ ਜਾਗਰੂਕਤਾ ਹੈਗੀ ਹੈ ਵੀ ਇਹ ਗੈਰ ਕਾਨੂੰਨੀ ਚੀਜ਼ ਹੈ। ਇਸ ਕਰਕੇ ਕਈ ਲੋਕ ਚਲੋ ਡਰ ਵੀ ਜਾਂਦੇ ਆ, ਕਈ ਲੋਕ ਸਾਨੂੰ ਕੋਈ ਪੁੱਠਾ ਜਵਾਬ ਵੀ ਦੇ ਦਿੰਦੇ, ਭਾਈ ਤੂੰ ਜਵਾਬ ਦੇ ਦੇ ਨਹੀਂ ਹੈ ਤਾਂ, ਮਗਰ ਸਾਡਾ ਜਵਾਬ ਇਹੀ ਹੁੰਦਾ ਵੀ ਭਾਈ ਜਾਓ ਇਸ ਥਾਣੇ ਵਾਲੇ ਕੋਲ ਜਾਓ ਤੁਸੀਂ।
ਮਤਲਬ ਕਿਉਂ ਵਰਤੇ ਵੀ ਪਤੰਗ ਸਾਡਾ ਕੱਟਿਆ ਜਾਊਗਾ?
ਬਸ ਇਹ ਇੰਜੋਇਮੈਂਟ ਹੈ ਸਰ, ਪੰਜ ਮਿੰਟ ਦੇ ਇੰਜੋਏ ਲਈ ਵੀ ਹਾਂ ਵੀ ਸਾਡਾ ਪਤੰਗ ਨਾ ਕੱਟਿਆ ਜਾਵੇ, ਅਸੀਂ ਇੱਕ ਅਸੀਂ ਇੱਕ ਪਤੰਗ ਦੇ ਨਾਲ ਦਸ ਪਤੰਗ ਕੱਟ ਦਈਏ। ਮਤਲਬ ਇੱਕ ਸਿਰਫ ਪਤੰਗ ਕੱਟਣ ਦੇ ਚੱਕਰ ਦੇ ਵਿੱਚ ਕਿਸੇ ਦੀ ਜਾਨ ਦੇ ਨਾਲ ਖਿਲਵਾੜ ਕਰਦੇ ਹੋ ਬੇਸਿਕਲੀ।
ਨਹੀਂ, ਮਤਲਬ ਕਿ ਇਹ ਜਿਹੜੀ ਦੂਜੀ ਡੋਰ ਹੈ, ਇਹ ਪਤੰਗ ਕੱਟਦੀ ਨਹੀਂ ਇਹ? ਮੇਰੇ ਖਿਆਲ ਚ ਇਹ ਵੀ ਵਧੀਆ ਹੁੰਦੀ ਹੈ।
ਨਹੀਂ, ਇਹ ਬਹੁਤ ਅੱਛੀਆਂ ਡੋਰਾਂ ਆਉਂਦੀਆਂ ਜੋ ਚਾਈਨਾ ਡੋਰ ਨੂੰ ਕੀ ਮਤਲਬ ਕਿਸੇ ਵੀ ਡੋਰ ਨੂੰ ਨਹੀਂ ਰੁਕ- ਮਤਲਬ ਸਾਰੇ ਡੋਰਾਂ ਨੂੰ ਕੱਟੇਗੀ ਉਹ। ਪਾਂਡਾ ਆਉਂਦੀ ਹੈ, ਜ਼ਾਕਿਰ ਆਉਂਦੀ ਹੈ, ਬਥੇਰੇ ਤਰ੍ਹਾਂ ਦੀਆਂ ਡੋਰਾਂ ਬਾਜ਼ਾਰ ਦੇ ਵਿੱਚ। ਮਤਲਬ ਚਲੋ ਸਾਡੇ ਕੋਲ ਵੀ ਸਾਰੀ ਵੈਰਾਈਟੀ ਤਾਂ ਨਹੀਂ ਹੋਊਗੀ, ਮਗਰ ਫਿਰ ਵੀ ਸਾਡੇ ਕੋਲ ਬਹੁਤ ਵੈਰਾਈਟੀ ਹੈ ਜੋ ਚਾਈਨਾ ਡੋਰ ਨੂੰ ਮਤਲਬ ਮੁਕਾਬਲਾ ਦਿੰਦੀ ਹੈ।
ਅੱਛਾ, ਇੱਕ ਸਵਾਲ ਦੋ ਜਵਾਬ ਇਸ ਦਾ, ਜੇ ਮੰਨ ਲਓ ਬਸੰਤ ਪੰਚਮੀ ਆਉਂਦੀ ਸੀ, ਇੱਕ ਪਰਿਵਾਰ ਤੌਰ ਤੇ ਖੁਸ਼ੀਆਂ ਦਾ ਮਾਹੌਲ ਹੁੰਦਾ ਸੀ, ਪਰਿਵਾਰ ਇੱਕ ਥਾਂ ਤੇ ਬਹਿੰਦਾ ਹੁੰਦਾ ਸੀ, ਛੱਤਾਂ ਤੇ ਨੱਚਦੇ ਸੀ, ਇੰਜੋਏ ਕਰਦੇ ਸੀ। ਹੁਣ ਇਹ ਇਸ ਤਰ੍ਹਾਂ ਦਾ ਦੇਖਿਆ ਜਾਂਦਾ ਹੈਗਾ ਜੀ?
ਹੁਣ ਮੇਰੇ ਖਿਆਲ ਚ ਮਾਤਮ ਦਾ ਇੱਕ ਬਣ ਗਿਆ, ਕਈਆਂ ਕਈਆਂ ਦਾ ਮਾਤਮ ਪੈ ਜਾਂਦਾ ਹੈ।
ਹਾਂ, ਜਿਨ੍ਹਾਂ ਦਾ ਘਰ ਦਾ ਬੱਚਾ ਮਰ ਗਿਆ ਜੀ, ਉਹਨਾਂ ਲਈ ਤਾਂ ਕੀ ਬਸੰਤ ਹੈ, ਉਹਨਾਂ ਲਈ ਤਾਂ ਮਤਲਬ ਸੱਤਰ ਬਸ ਗਿਆ ਉਹਨਾਂ ਦਾ ਤਾਂ।
ਉਹਨਾਂ ਦਾ ਹਮੇਸ਼ਾ ਲਈ ਮੇਰੇ ਖਿਆਲ ਬਸੰਤ ਤੋਂ ਨਫ਼ਰਤ ਹੋ ਜਾਊਗੀ।
ਹਾਂ, ਉਹਨਾਂ ਲਈ ਤਾਂ ਬਸੰਤ ਖਤਮ ਹੋ ਚੁੱਕੀ ਹੈ। ਇਸ ਕਰਕੇ ਮਤਲਬ ਸਿਰਫ ਪੰਜ ਦਸ ਮਿੰਟ ਦੇ ਇੰਜੋਏ ਲਈ ਆਪਾਂ ਨੂੰ ਕਿਸੇ ਦੀ ਬੱਚੇ ਦੀ, ਕਿਸੇ ਪੰਛੀ ਦੀ, ਬੇਜ਼ੁਬਾਨ ਦੀ ਨਹੀਂ ਆਪਾਂ ਨੂੰ ਜਾਨ ਜੋਖਮ ਚ ਪਾਣੀ ਚਾਹੀਦੀ।
ਅੱਛਾ, ਇੱਕ ਹੋਰ ਗੱਲ ਹੈ, ਜਿਹੜੀ ਆ ਹੁਣ ਨਵੇਂ ਆ ਗੱਟੂ ਆਉਣ ਲੱਗ ਗਏ ਤੇ ਚਾਈਨਾ ਡੋਰ ਦੇ ਇਹਦੇ ਇਹਦੇ ਵਰਗੇ ਹੁੰਦੇ ਆ ਜੱਟੂ, ਤੇ ਪਛਾਣ ਕਿਵੇਂ ਹੋਊਗੀ ਵੀ ਇਹ ਚਾਈਨਾ ਡੋਰ ਹੈ ਕਿ ਦੂਜੀ ਡੋਰ ਹੈ?
ਇਸ ਤੇ ਪ੍ਰੋਪਰ ਲਿਖਿਆ ਹੁੰਦਾ ਜੀ ਵੀ ਇਹ ਕੋਟਨ ਮਾਂਜਾ ਹੈ, ਨਾਲ ਇੰਡੀਅਨ ਕੋਟਨ ਮਾਂਜਾ।
ਤੇ ਜਿਹੜੀ ਚਾਈ- ਚਾਈਨਾ ਹੁੰਦੀ ਆ, ਉਸ ਤੇ ਕੀ ਲਿਖਿਆ ਹੁੰਦਾ?
ਉਹ ਤੇ ਸਰ ਵੈਸੇ ਤਾਂ ਮੈਨੂੰ ਜ਼ਿਆਦਾ ਨੌਲੇਜ ਨਹੀਂ ਉਹਦੇ ਬਾਰੇ ਕੀ ਲਿਖਿਆ ਹੁੰਦਾ। ਸਾਡੇ ਤੋਂ ਆ ਕੇ ਜੋ ਮੰਗਦੇ ਉਹ ਮੰਗਦੇ ਸਾਡੇ ਤੋਂ ਮੋਨੋਕਾਈਟ, ਮੋਨੋਕਾਈਟ ਦੇ ਦਿਓ, ਚਾਈਨੀ ਡੋਰ ਦੇ ਦਿਓ।
ਚਾਈਨੀ।
ਹਾਂ, ਮਤਲਬ ਉਹ ਚਾਈਨਾ ਹੁੰਦੀ ਹੋਊਗੀ।
ਮੇਰੇ ਖਿਆਲ ਚ ਚਾਈਨਾ ਵੀ ਹੁਣ ਬ- ਬਦਨਾਮ ਹੀ ਹੈ, ਚਾਈਨਾ ਬਣਦੀ ਇੱਥੇ ਬਣ ਇੱਥੇ ਹੀ ਰਹੀ ਹੈ।
ਹਾਂ, ਪਿੱਛੇ ਜਿਹਾ ਸੋਨੂ ਮਹੇਸ਼ਵਰੀ ਨੇ ਇੱਕ ਵੀਡੀਓ ਪਾਈ ਸੀ ਜੀ, ਗੁਜਰਾਤ ਦੇ ਵਿੱਚ ਅਹਿਮਦਾਬਾਦ 'ਚ ਕੋਈ ਫੈਕਟਰੀ ਫੜੀ ਹੈ, ਉੱਥੇ ਚਾਈਨਾ ਡੋਰ ਬਣਦੀ ਸੀਗੀ, ਬਹੁਤ ਬਲਕ ਲੈਵਲ ਤੇ ਉੱਥੇ ਮਾਲ ਵੀ ਫੜਿਆ ਹੈ, ਕਾਫੀ ਬਹੁਤ ਬੜਾ ਬੜੇ ਸਕੇਲ ਤੇ ਉੱਥੇ ਕੰਮ ਚੱਲ ਰਿਹਾ ਸੀਗਾ। ਮਤਲਬ ਮੈਨੂੰ ਲੱਗਦਾ ਇਸ ਗੱਲ 'ਚ ਚਾਈਨਾ ਨੂੰ ਵੀ ਬਦਨਾਮ ਕਰੀ ਜਾਂਦੇ, ਬਣੀ ਤਾਂ ਇੰਡੀਆ 'ਚ ਹੀ ਜਾਂਦੀ ਹੈ।
ਧੰਨਵਾਦ ਜੀ ਬਹੁਤ ਤੁਹਾਡਾ। ਤਾਂ ਅ, ਦੋਸਤੋ, ਅ, ਬਹੁਤ ਵਧੀਆ ਮੈਸੇਜ ਦਿੱਤਾ। ਇੱਕ ਵਾਰੀ ਫਲੈਕਸ ਜ਼ਰੂਰ ਦਿਖਾ ਦਿਓ ਦੁਬਾਰਾ, ਇੱਥੇ ਲਿਖਿਆ ਕਿ ਗੈਰ ਕਾਨੂੰਨੀ ਹੈ, ਸਾਡੇ ਕੋਲ ਨਹੀਂ ਮਿਲਦੀ। ਸਾਡੇ ਕੋਲ ਮਿਲਦੀ ਹੈ ਸਿਰਫ ਅ, ਰਾਮਪੁਰੀ ਪਤੰਗ ਮਿਲਦੇ ਆ, ਬਰੇਲੀ ਡੋਰ ਮਿਲਦੀ ਹੈ, ਪਾਂਡਾ ਡੋਰ, ਜ਼ਾਕਿਰ ਜ਼ਾਕਿਰ ਵਾਲੀ ਡੋਰ। ਪਿਛਲੀ ਵਾਰ ਅਸੀਂ ਤੁਹਾਨੂੰ ਵੀਡੀਓ ਵੀ ਦਿਖਾਈ ਸੀਗੀ ਜਿਹਦੇ ਅਸੀਂ ਡੋਰ ਸੂਤੀ ਸੀਗੀ, ਜੇ ਪਹਿਲਾਂ ਸੂਤਦੇ ਹੁੰਦੇ ਆ ਡੋਰ, ਘਰੇ ਸੂਤਦੇ ਹੁੰਦੇ ਸੀਗੇ, ਉਸ ਤਰ੍ਹਾਂ ਅਸੀਂ ਡੋਰ ਸੂਤੀ ਸੀ। ਤਾਂ ਇੱਕ ਜਿਹੜਾ ਬਸੰਤ ਦਾ ਤਿਉਹਾਰ ਹੁੰਦਾ ਹੈ, ਇੰਜੋਇਮੈਂਟ ਦਾ ਹੁੰਦਾ ਗਾ, ਕੋਈ ਵੀ ਤਿਉਹਾਰ ਹੈ ਇੰਜੋਇਮੈਂਟ ਦਾ ਹੁੰਦਾ ਗਾ, ਪਰ ਉਹਨਾਂ ਦਾ ਸੋਚੋ ਜਿਹਦੇ ਘਰੇ ਸੱਥਰ ਵਿਸ ਜਾਂਦੇ ਆ, ਜਿਵੇਂ ਬਾਈ ਨੇ ਕਿਹਾ ਸੱਥਰ ਜਿਹਦੇ ਵਿਸ ਜਾਂਦੇ ਆ, ਉਹ ਹਮੇਸ਼ਾ ਲਈ ਬਸੰਤ ਤੋਂ ਨਫ਼ਰਤ ਹੋ ਜਾਂਦੀ। ਸੋ ਇਸ ਕਰਕੇ ਵੀਰੋ, ਜਿਹੜੀ ਚਾਈਨਾ ਡੋਰ ਹੈ ਉਹਨੂੰ ਨਾ ਵਰਤੋ। ਤੁਹਾਨੂੰ ਹੋਰ ਵੀ ਵੀਡੀਓ ਦਿਖਾਵਾਂ ਅੱਗੇ, ਅ, ਜਾਗਰੂਕ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਸਮਝੋ ਤਾਂ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰ। ਜੈ ਹਿੰਦ, ਜੈ ਭਾਰਤ।